ਤੁਹਾਨੂੰ ਪਾਕਿਸਤਾਨ ਜਾ ਕੇ ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਚੰਗੀ ਲੱਗੀ, ਜਾਂ ਜਗ੍ਹਾ ਦੀ ਜਾਂ ਲੋਕਾਂ ਦੀ, ਕਿਹੜੀ ਚੀਜ਼ ਬਹੁਤ ਚੰਗੀ ਹੈ ਉੱਥੋਂ ਦੀ?
ਇੱਕ ਤਾਂ ਉੱਥੋਂ ਦਾ ਜਿਹੜਾ ਨਾ ਫਲ ਫਰੂਟ ਜਿਹੜਾ ਹੈਗਾ, ਉਹ 'ਚੋਂ ਦੋ ਤਿੰਨ ਚੀਜ਼ਾਂ ਬੜੀਆਂ ਕਮਾਲ ਦੀਆਂ ਨੇ।
ਹੂੰ।
ਬੇਰ ਬੜਾ ਅੱਛਾ ਉੱਥੇ, ਅਮਰੂਦ ਬੜਾ ਅੱਛਾ, ਕਿੰਨੂ ਬਹੁਤ ਅੱਛਾ।
ਹੂੰ। ਜੀ।
ਅ, ਪਕਵਾਨ ਦੇ ਵਿੱਚੋਂ ਉਹਨਾਂ ਦੀਆਂ ਜਿਹੜੀਆਂ ਈਟੇਬਲਸ ਨੇ, ਉਹਦੇ ਵਿੱਚੋਂ ਅ, ਦੇਸੀ ਮਠਿਆਈਆਂ ਬਹੁਤ ਵਧੀਆ ਨੇ, ਖਟਾਈਆਂ ਬਹੁਤ ਮਿੱਠੀਆਂ ਤੇ ਸਵਾਦ ਨੇ ਉਹਨਾਂ ਦੀਆਂ, ਬਿਸਕਿਟ ਬੜੇ ਅੱਛੇ ਨੇ ਹੈਂ।
ਹੂੰ। ਜੀ। ਹੂੰ।
ਇੱਥੋਂ ਦੇ ਆਪਣੇ ਰੱਬ ਤੁਹਾਡਾ ਤੋਸ਼ੇ ਬੜੇ ਅੱਛੇ ਉੱਥੋਂ ਕ- ਕਸੂਰ ਤੋਂ ਇੱਕ ਵਾਰ ਇੱਕ ਦੋਸਤ ਲੈ ਕੇ ਆਇਆ ਸੀ।
ਜੀ।
ਉਹ ਸਾਡੇ ਵੀ ਇੱਥੇ ਬਹੁਤ ਫਾਜ਼ਿਲਕਾ 'ਚ ਬਣਦੇ ਨੇ, ਈਵਨ ਲੁਧਿਆਣੇ 'ਚ ਵੀ ਉਹ ਦਰਸ਼ਨ ਸਵੀਟਸ ਵਾਲਾ ਬਣਾਉਂਦਾ, ਪਰ ਉਹ ਤੋਸ਼ੇ ਦਾ ਸਵਾਦ ਵੱਖਰਾ ਹੀ ਹੈ।
ਹੂੰ। ਜੀ ਜੀ।
ਪੁਲਾਓ ਬਹੁਤ ਅੱਛਾ ਬਣਾਉਂਦੇ ਨੇ ਉਹ, ਸਾਡੇ ਨਾਲੋਂ ਕਿਤੇ ਵਧੀਆ।
ਸਨ ਆਪਣੇ।
ਜਰਦਾ ਜਿਹਨੂੰ ਕਹਿੰਦੇ ਨੇ, ਉਹ ਬੜਾ ਸੋਹਣਾ ਬਣਾਉਂਦੇ ਨੇ ਉਹ। ਉਹ ਹਰ ਧਰਤੀ ਦੇ ਬੇਟੇ ਆਪੋ ਆਪਣੇ, ਹੁਣ ਜਿਵੇਂ ਕਈ ਲੋਕ ਮਾਸ ਨਹੀਂ ਖਾਂਦੇ, ਉਹਨਾਂ ਨੂੰ ਸਮੱਸਿਆ ਆ ਜਾਂਦੀ, ਅਦਰਵਾਈਜ਼ ਉਹਨਾਂ ਦੀ ਜਿਹੜੀ ਬਿਰਿਆਨੀ ਹੈ ਬਹੁਤ ਸਵਾਦ ਹੈ।
ਜੀ। ਹੂੰ।
ਮੈਂ ਖਾਂਦਾ, ਮੈਨੂੰ ਚੰਗੀ ਲੱਗਦੀ ਹੈ।
ਜੀ।
ਇਸ ਕਰਕੇ ਮਤਲਬ ਇਹ ਤੇ ਡਿਪੈਂਡ ਕਰਦਾ ਕਿ ਤੁਸੀਂ ਕੀ ਖਾਂਦੇ ਹੋ, ਕੀ ਨਹੀਂ ਖਾਂਦੇ।
ਹਾਂ।
ਸਾਡੇ ਮਟਨ ਐਡਾ ਸਵਾਦ ਮੈਂ ਕਦੇ ਖਾਧਾ ਹੀ ਨਹੀਂ ਜਿਹੜਾ ਮੈਂ ਲਾਹੌਰ 'ਚ ਖਾਂਦਾ।
ਹੂੰ।